ਬੋਲ ਸਾਚੇ ਦਰਬਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਜੈ।
ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ, ਸਾਡੇ ਜਥੇ ਦੀ ਹਾਜ਼ਰੀ ਪ੍ਰਵਾਨ ਕਰੋ। ਔਰ ਸੰਗਤ ਜੀ, ਸਰਕਾਰਾਂ ਦੇ ਦਰਬਾਰ ਦੇ ਵਿੱਚ ਇੱਕ ਕਵਿਤਾ ਪੇਸ਼ ਹੈ, ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਕਬੂਲ ਕਰਿਓ। ਮੇਰੇ ਸਾਥੀ ਭਾਈ ਗਗਨਦੀਪ ਸਿੰਘ ਗਗਨਦੀਪ ਸਿੰਘ ਚੀਮਾ ਘੁਡਾਣੀ ਕਲਾਂ, ਦਰਸ਼ਨ ਸਿੰਘ ਰਾੜਮਾਂ, ਸਾਦਕ ਅਲੀ ਧੰਨਾ ਪਿੰਡ ਹਸਨ ਵਾਲੇ ਜਥੇ ਤੋਂ ਕਾਵਿ ਸਰਵਣ ਕਰੋ। ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਇੱਕ ਵਾਰ ਜ਼ਬਾਨ ਚੋਂ ਰਾਮ ਕਹਿਣਾ, ਮਨਾ ਸੈਂਕੜੇ ਪਾਪਾਂ ਦਾ ਨਾਸ ਹੋਵੇ। ਚਿੱਤ ਚਾਹੇ ਸੋਈ ਖੇਡ ਬਾਜੀ, ਹੱਥ ਰਾਮ ਦੇ ਨਾਮ ਦੀ ਤਾਸ ਹੋਵੇ।
ਹਾਂ ਹਾਂ।
ਮੁਰਸ਼ਦ ਨਾਲ ਪ੍ਰੇਮ ਦੀ ਤਾਰ ਖੜਕੇ, ਫੇਰ ਦੱਸ ਕੀ ਚਿਹਰਾ ਦੱਸ ਹੋਵੇ। ਓ ਮਨ ਸਤ ਸੰਗ ਮੇ ਰੰਗ ਲੈ ਤੂੰ, ਤੇਰਾ ਅੰਤ ਬੈਕੁੰਠ ਮੇ ਵਾਸ ਹੋਵੇ। ਤੇਰਾ ਅੰਤ ਬੈਕੁੰਠ ਮੇ ਵਾਸ ਹੋਵੇ।
ਆ ਜਾਂਦੇ ਜੋ ਦੁਖੀਏ ਸੁਣਦੇ ਅਰਜ ਨਿਮਾਣਿਆਂ ਦੀ, ਚੱਪੂ ਲਾ ਕੇ ਪਾਰ ਕਰਨ ਬੇੜੀ ਅਣਜਾਣਿਆਂ ਦੀ।
ਭਵ ਸਾਗਰ ਤਰ ਜਾਣ ਕਰਨ ਜੋ ਅਮਲ ਨਜ਼ੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਮਨ ਰਪਾਗਣ ਆਖੇ ਮੰਨ ਕੇ ਗੁਰੂ ਚਮਾਰ ਕੁੜੇ, ਰੇਤੇ ਵਿੱਚ ਰਲਾ ਤੇ ਤੈ ਰਾਜਪੂਤ ਸਰਦਾਰ ਕੁੜੇ।
ਓਏ ਆਪ ਸਾਹਮਣੇ ਖੜ ਗਏ ਰਾਖੇ ਬਣ ਕੇ ਮੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਮੈਂ ਨਿਰਦੋਸ਼ ਨਿਮਾਣੀ ਨਿਆਣੀ ਸ਼ਰਨ ਪਈ ਤੇਰੀ, ਲਾਜ ਆਜ ਮਹਾਰਾਜ ਕਾਜ ਬਿਨ ਰੋਲ ਰਹੇ ਮੇਰੀ।
ਹਾਂ, ਆਪ ਵਾਹਿਗੁਰੂ ਆ ਕੇ ਡੇਰਾ ਲਗਾ ਤੇ ਚੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਕੂਆ ਗੇੜਨ ਆਸ਼ਿਕ ਇਸ਼ਕ ਕਮਾਉਂਦੇ ਵੇਖੇ ਜੋ, ਪਾਕ ਮੁਹੱਬਤਾਂ ਵਾਲੇ ਪਰਨ ਪਗਾਉਂਦੇ ਦੇਖੇ ਜੋ।
ਆਓ ਚਾਕ ਚਰਾਉਂਦੇ ਮੱਝੀਆਂ ਖਾਤਰ ਦਰਸ਼ਨ ਹੀਰਾਂ ਦੇ ਜੀ, ਦਰਸ਼ਨ ਖਾਤਰ ਹੀਰਾਂ ਦੇ।
ਦਰਗਾਹ ਦੇ ਵਿੱਚ ਖੜਕਣ ਟੈਲੀ ਫੋਨ ਫਕੀਰਾਂ ਦੇ।
ਆਸ਼ਕ ਸੂਲੀ ਚੜ੍ਹਦੇ ਐ ਨਲ ਹੱਕ ਪੁਕਾਰ ਗਏ, ਕਾਸ਼ੀ ਦੇ ਵਿੱਚ ਵਿਕ ਗਏ, ਛੱਡ ਰਾਜ ਦਰਬਾਰ ਗਏ।
ਜੀ ਅੱਟੀ ਮੁੱਲ ਪਵਾ ਤੇ ਯੂਸਫ ਜਿਹੇ ਅਮੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀ ਫੋਨ ਫਕੀਰਾਂ ਦੇ।
ਭਗਤ ਕਬੀਰ ਜਲਾਹਾ ਕਰੇ ਗਰੀਬੀ ਭਾਰੀ ਸੀ, ਕਰਦਾ ਨੇਕ ਕਮਾਈ ਨਾਲ ਖੁਦਾ ਦੇ ਯਾਰੀ ਸੀ।
ਓ ਧੰਨ ਕਬੀਰ ਕਹਾਗੇ ਤੇ ਜੱਗ ਚਲਾਗੇ ਖੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀ ਫੋਨ ਫਕੀਰਾਂ ਦੇ।
ਪੱਥਰ ਵਿੱਚੋਂ ਪ੍ਰਗਟ ਹੋ ਕੇ ਭੋਗ ਲਗਾ ਜਾਂਦੇ, ਦੁਰਯੋਧਨ ਅਭਿਮਾਨੀ ਦੇ ਮੇਵੇ ਠੁਕਰਾ ਜਾਂਦੇ।
ਹਾਂ ਨਾ ਸਾਹਾਂ ਨਾਲ ਯਾਰੀ ਜੀ ਕਰ ਆਉਂਦੇ ਕੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀ ਫੋਨ ਫਕੀਰਾਂ ਦੇ।
ਸਦਨੇ ਪਾਪੀ ਵਾਂਗ ਸਮਝ ਕੇ ਸਾਨੂੰ ਤਾਰ ਦਿਓ, ਨੈਣ ਨਮਾਣੇ ਨੈਣ ਨਮਾਣੇ ਲੋਚਨ ਸਤਿਗੁਰ ਆਣ ਦੀਦਾਰ ਦਿਓ।
ਲਿਵ ਕਦਮਾਂ ਵਿੱਚ ਰੱਖਦਾ, ਲਿਵ ਕਦਮਾਂ ਵਿੱਚ ਰੱਖਦਾ ਜਾਫਰ ਹਰਦਮ ਪੀਰਾਂ ਦੇ।
ਦਰਗਾਹ ਦੇ ਵਿੱਚ ਖੜਕਣ ਟੈਲੀ ਫੋਨ ਫਕੀਰਾਂ ਦੇ। ਬੋਲ ਸਾਚੇ ਦਰਬਾਰ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ।